ਆਵੇਖੋ ਵਿਦੇਸ਼ੋਂ ਆਇਆ ਮੁੰਡਾ ਇੱਥੇ ਕਿਹੜੇ ਕੰਮੀ ਪੈ ਜਾਂਦਾ ਹੈ 5 ਕਿਲੋ ਹੈਰੋਇਨ ਸਣੇ ਪੁਲਿਸ ਵੱਲੋਂ ਇਹ ਚਾਰ ਨੌਜਵਾਨ ਕਾਬੂ ਕੀਤੇ ਗਏ ਨੇ ਇਹਨਾਂ ਦੇ ਵਿੱਚੋਂ ਫੜਿਆ ਗਿਆ ਇੱਕ ਦੋਸ਼ੀ ਇਟਲੀ ਤੋਂ ਆਇਆ ਤੇ ਪੰਜਾਬ ਆ ਕੇ ਇਸ ਪੁੱਠੇ ਕੰਮ ਦੇ ਵਿੱਚ ਪੈ ਗਿਆ ਅੰਮ੍ਰਿਤਸਰ ਪੁਲਿਸ ਵੱਲੋਂ 5 ਕਿਲੋ ਹੈਰੋਇਨ ਸਣੇ ਚਾਰ ਨੌਜਵਾਨ ਕਾਬੂ ਕੀਤੇ ਗਏ ਨੇ ਦਰਸਲ ਗੁਪਤ ਸੂਚਨਾ ਦੇ ਆਧਾਰ ਤੇ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ 35 ਕਰੋੜ ਰੁਪਏ ਦੇ ਕਰੀਬ ਇਸ ਹੈਰੋਇਨ ਦੀ ਕੀਮਤ ਦੱਸੀ ਜਾ ਰਹੀ ਹੈ ਤਾਂ ਦੱਸੀ ਜਾ ਰਿਹਾ ਕਿ ਇਹਨਾਂ ਦੇ ਵਿੱਚੋਂ ਇੱਕ આરોપી ਹਾਲ ਹੀ ਦੇ ਵਿੱਚ ਇਟਲੀ ਤੋਂ ਆਇਆ ਤੇ ਇੱਥੇ ਪੰਜਾਬ ਦੇ ਵਿੱਚ ਆ ਕੇ ਇਸ ਪੁੱਠੇ ਕੰਮ ਦੇ ਵਿੱਚ ਪੈ ਗਿਆ ਤਾਂ ਚਾਰ ਦੋਸ਼ੀ ਪੁਲਿਸ ਨੇ ਕਾਬੂ ਕੀਤੇ ਨੇ ਤੇ ਪੁੱਛਗਿੱਛ ਦੌਰਾਨ ਇਹਨਾਂ ਕੋਲੋਂ ਵੱਡੇ ਖੁਲਾਸਿਆਂ ਦੀ ਉਮੀਦ ਹੈ ਇਸ ਦੇ ਨਾਰੀ ਦਾਸ ਨੇ ਦੱਸਿਆ ਕਿ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਕਰੋੜਾਂ ਦੀ ਕੀਮਤ ਵਾਲੀਏ 5 ਕਿਲੋ ਹੈਰੋਇਨ ਇਹਨਾਂ ਦੇ ਕੋਲੋਂ ਬਰਾਮਦ ਕੀਤੀ ਗਈ ਹੈ ਫਿਲਹਾਲ ਹੁਣ ਪੁਲਿਸ ਇਹਨਾਂ ਦੇ ਫਾਰਵਰਡ ਤੇ ਬੈਕਵਰਡ ਲਿੰਕ ਖੰਗਾਲ ਰਹੀ ਹੈ ਕਿ ਆਖਰ ਇੰਨੀ ਵੱਡੀ ਮਾਤਰਾ ਦੇ ਵਿੱਚ ਨਸ਼ਾ ਇਹਨਾਂ ਦੇ ਕੋਲੋਂ ਕਿੱਥੋਂ ਆਇਆ ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਡਰੱਗਜ਼ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਦੇ ਵਿੱਚ ਲਗਾਤਾਰ ਆਪਰੇਸ਼ਨ ਕੀਤੇ ਜਾ ਰਹੇ ਨੇ ਔਰ ਇੱਕ ਬੜਾ ਸਕਸੈਸਫੁਲ ਆਪਰੇਸ਼ਨ ਦੇ ਵਿੱਚ 5 ਕਿਲੋ 67 ਗ੍ਰਾਮ ਹਿਰੋਇਨ ਫਗੜੀ ਫੜੀ ਜਾ ਸੀ ਕਮਿਸ਼ਨਰ ਅੰਮ੍ਰਿਤਸਰ ਵੱਲੋਂ ਸਾਡੀ ਟੀਮਾਂ ਨੇ ਬਹੁਤ ਵਧੀਆ ਕੰਮ ਕੀਤਾ ਹੈ ਇਹ ਦੋ ਅਲੱਗ-ਲੱਗ ਨੈਟਵਰਕ ਨੇ ਪਰ ਦੋਨੇ ਟਰਾਂਸ ਬਾਰਡਰ ਅਕ੍ਰੋਸ ਦੀ ਬਾਰਡਰ ਡਰੋਨ ਰਾਹੀਂ ਇਹ ਪੁਸ਼ਨ ਹੋਈਆਂ ਜਿਹੜੀਆਂ ਕਨਸਾਈਨਮੈਂਟਸ ਨੇ ਇੱਕ ਕੇਸ ਦੇ ਵਿੱਚ ਗੁਰਜੰਟ ਸਿੰਘ ਤੇ ਜਗਜੀਤ ਸਿੰਘ ਦੋ ਅਕਿਊਜ਼ ਫੜੇ ਗਏ ਨੇ ਕੈਂਟ ਥਾਣੇ ਦੇ ਵਿੱਚ ਪਰਚਾ ਦਰਜ ਹੋਇਆ ਇਹਦੇ ਸਾਡੀ ਟੀਮ ਜਿਹੜੀ ਸ਼ਿਵਦਰਸ਼ਨ ਏਸੀਪੀ ਸਾਬਤੇ ਨਾਲ ਐਸਐਚਓ ਕੈਂਟ ਉਹਨਾਂ ਦੀ ਟੀਮ ਨੇ ਬੜਾ ਅੱਛਾ ਕੰਮ ਕੀਤਾ ਇਹ 3 ਕਿਲੋ 67 ਗ੍ਰਾਮ ਫੜੀ ਗਈ ਦੋ ਕਿਊਜ਼ ਨੇ ਇਹਦੇ ਜਿਹੜਾ ਜਗਜੀਤ ਸਿੰਘ ਹੈ ਇਹ ਤਕਰੀਬਨ 40 ਸਾਲ ਦੀ ਉਮਰ ਹੈ ਇਟਲੀ ਤੋਂ ਆਇਆ ਤੇ ਇਹਦੇ ਖਿਲਾਫ ਪਹਿਲਾਂ ਵੀ 5 ਕਿਲੋ ਹਿਰੋਇਨ ਦਾ ਪਰਚਾ ਦਰਜਾ ਲੋਪੋਕੇ ਅਮਰਸਰ ਰੂਰਲ ਦੇ ਵਿੱਚ ਇਹ ਦੋਨੋਂ ਬੰਦੇ ਲੋਪੋਕੇ ਥਾਣਾ ਅਮਰਸਰ ਰੂਰਲ ਡਿਸਟ੍ਰਿਕਟ ਦੇ ਰਹਿਣ ਵਾਲੇ ਆ ਦੋਨੇ ਅਕਿਊਜ਼ਡ ਇਹ ਮਾਲ ਬਾਈਪਾਸ ਤੋਂ ਇਹ ਗ੍ਰਿਫਤਾਰੀ ਹੋਈ ਹੈ ਦੂਜੇ ਕੇਸ 'ਚ ਸਾਡੇ ਜਿਹੜੇ ਨਵਜੋਤ ਸਿੰਘ ਏਡੀਸੀਪੀ ਸਾਹਿਬ ਤੇ ਨਾਲ ਹਰਮਿੰਦਰ ਸਿੰਘ ਏਸੀਪੀ ਸਾਹਿਬ ਇਹਨਾਂ ਦੋਨੋਂ ਜਿਹੜੇ ਟੀਮਾਂ ਦੀ ਸੁਪਰਵਾਈਜ਼ਨ ਡੀਸੀਪੀ ਹਰਪ੍ਰੀਤ ਮੰਡੇਰ ਸਾਹਮਣੇ ਕੀਤੀ ਉਹ ਉਹਦੇ ਵਿੱਚ ਦੋ ਕਿਊਜ਼ ਫੜੇ ਗਏ ਸਾਹਿਲ ਕੁਮਾਰ ਤੇ ਰਿੰਕੂ ਇਹਨਾਂ ਤੋਂ 2 ਕਿਲੋ ਹਿਰੋਇਨ ਦੀ ਬਰਾਮਦਗੀ ਹੋਈ ਹੈ ਇਹ ਦੋਨੋਂ ਇੱਕ ਪੱਟੀ ਦਾ ਰਹਿਣ ਵਾਲਾ ਤਰਨਤਾਰਨ ਦਾ ਦੂਜਾ ਗੁਰੂ ਹਰਸਾਏ ਫਿਰੋਜ਼ਪੁਰ ਦਾ ਰਹਿਣ ਵਾਲਾ ਸੋ ਦੋਨਾਂ ਦੀ ਜਿਹੜੀ ਮਡਲੀ ਪੁੱਛ ਕੇ ਪਤਾ ਲੱਗਿਆ ਕਿ ਇਹ ਬੰਦੇ ਸਾਲਕ ਤੋਂ ਇਹ ਕੰਮ ਕਰ ਰਹੇ ਨੇ ਔਰ ਅਕ੍ਰੋਸ ਦੀ ਬਾਰਡਰ ਇਹਨਾਂ ਦੇ ਕਾਫੀ ਲਿੰਕ ਪੈਦਾ ਹੋਏ ਹੋਏ ਨੇ ਪਰ ਉਸ ਤੋਂ ਬਾਅਦ ਆ ਕੇ ਜਿਹੜੀ ਕਨਸਾਈਨਮੈਂਟ ਚੁੱਕਦੇ ਆ ਤੇ ਅੱਗੇ ਉਹਨੂੰ ਡਿਸਟ੍ਰੀਬਿਊਟ ਕਰਨ ਦਾ ਕੰਮ ਕਰਦੇ ਨੇ ਇਹਦੇ ਚ ਕਾਫੀ ਅੱਗੇ ਲੀਡਸ ਚੱਲੀਆਂ ਨੇ ਜਿਹੜੀਆਂ ਕਿ ਇਸ ਟਾਈਮ ਆਪਾਂ ਸ਼ੇਅਰ ਨਹੀਂ ਕਰ ਸਕਦੇ ਤੁਹਾਡਾ ਨਾਲ ਸ਼ੇਅਰ ਕਰਨਾ ਜ਼ਰੂਰੀ ਸੀ ਬਿਕੋਜ਼ ਇਹ ਇੰਪੋਰਟੈਂਟ ਸੀਗੀ ਜਿਹੜੀ ਰਿਕਵਰੀ ਔਰ ਇਸ ਦੇ ਵਿੱਚ ਅਸੀਂ ਸਾਰੇ ਐਂਗਲ ਇਹਨਾਂ ਦੇ ਦੇਖ ਰਹੇ ਆ ਇਨਾਂ ਦੇ ਕੁਝ ਸਾਥੀ ਵੀ ਫਿਕਰ ਹੋਏ ਆ ਹਵਾਲਾ ਐਂਗਲ ਵੀ ਦੇਖ ਰਹੇ ਆ ਔਰ ਫਾਰਵਰਡ ਬੈਕਵਰਡ ਲਿੰਕੇਜਸ ਵੀ ਸਾਰੇ ਦੇਖ ਰਹੇ ਆ ਸਾਰੀ ਟੈਕਨੀਕਲ ਜਿਹੜੀ ਇਨਵੈਸਟੀਗੇਸ਼ਨ ਹੋ ਉਹਨੂੰ ਵੀ ਨਾਲ-ਨਾਲ ਅਸੀਂ ਚਲਾ ਰਹੇ ਆ ਸੋ ਮੈਂ ਇਹ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਨਾ ਕਿ ਬਹੁਤ ਵਧੀਆ ਇਹ ਕੰਮ ਹੋਇਆ ਤਰਨੇ ਵੀ ਮੈਂ ਸ਼ੇਅਰ ਕਰਨਾ ਚਾਹੁੰਦਾ ਕਿ 2025 ਦੇ ਵਿੱਚ ਹੀ ਅਮਰਸਰ ਕਮਿਸ਼ਨਰੇਟ ਦੇ ਵਿੱਚ ਕਾਫੀ ਜ਼ਿਆਦਾ ਰਿਕਵਰੀ ਤਕਰੀਬਨ 25 ਕਿਲੋ ਦੇ ਕਰੀਬ ਅਸੀਂ ਰਿਕਵਰੀ ਕਰ ਚੁੱਕੇ ਹਾਂ ਹੁਣ ਤੱਕ ਔਰ ਉਹਦੇ ਚ ਇਹ ਜਿਹੜੀ ਪਿਛਲੇ ਸਾਲਾਂ ਨਾਲੋਂ ਕੰਪੈਰੀਟਿਵ ਪੀਰੀਅਡ ਦੇ ਵਿੱਚ ਕਾਫੀ ਜ਼ਿਆਦਾ ਹੈ ਤੇ ਇਹਨੂੰ ਅਸੀਂ ਇਦਾਂ ਹੀ ਆਪਣੀ ਜਿਹੜੀ ਕੈਂਪੇਨ ਅਗੇਂਸਟ ਡਰੱਗਸ ਤੇ ਗੈਂਗਸਟਰ ਨੂੰ ਚੱਲ ਰੱਖਾ ਸਰ ਇੱਕ ਕਲੌਕ ਕੋਡ ਤੋਂ ਮਗਵਾਰ ਸੀ ਔਰ ਹਵਾਲਾ ਨੈਟਵਰਕ ਨਹੀਂ ਯੂਜ਼ ਕਰਦੇ ਸੀ ਇਹਨਾਂ ਦਾ ਕੋਈ ਇਸ ਤਰ੍ਹਾਂ ਦਾ ਮਿਲਿਆ ਕਿ ਫੰਡਿੰਗ ਕਿਸ ਕੰਮ ਲਈ ਯੂਜ਼ ਕਰਦੇ ਜਿਦਾ ਪਿਛਲੇ ਸਮੇਂ ਤੇ ਕੋਈ ਇਸ ਤਰ੍ਹਾਂ ਦੇ ਵੀ ਲਿੰਕ ਮਿਲੇ ਨੇ ਤੁਹਾਨੂੰ ਕਿ ਗਲਤ ਪਾਸੇ ਯੂਜ਼ ਕਰਦੇ ਸੀਗੇ ਐਂਟੀਸੋਸ਼ੀਅਲ ਮਾਈਂਡ ਸੀਗੇ ਇਸ ਨਾਲ ਦਾ ਵੀ ਨਹੀਂ ਦੇਖੋ ਪਤਾ ਕੀ ਹੈ ਜਿੱਥੇ ਵੀ ਡਰਗ ਦੀ ਰਿਕਵਰੀ ਹੁੰਦੀ ਹੈ ਜਾਂ ਵੈਪਨਸ ਦੀ ਉਹਦੇ ਚ ਪੈਸਾ ਤਾਂ ਇਨਵੋਲ ਹੁੰਦਾ ਹੀ ਹੈ ਕਿਉਂਕਿ ਪੈਸੇ ਦੇ ਲਾਲਚ ਨਾਲ ਹੀ ਲੋਕ ਇਸ ਸਟ੍ਰੀਟ ਦੇ ਵਿੱਚ ਆਪਣੇ ਆਪ ਨੂੰ ਮਤਲਬ ਇਨਵੋਲ ਕਰ ਲੈਂਦੇ ਨੇ ਤੇ ਮੁੜ ਕੇ ਪਛਤਾਉਂਦੇ ਨੇ ਉਹਦੇ ਚ ਉਹ ਸਾਰੇ ਐਂਗਲ ਅਜੇ ਆਪਾਂ ਸਾਰਾ ਗੱਲ ਡਿਸਕਲੋਜ਼ ਨਹੀਂ ਕਰ ਸਕਦੇ ਪਰ ਇਹਦੇ ਡੈਫੀਨਿਟਲੀ ਲਿੰਕੇਜਸ ਬੜੇ ਫਾਈਨਲ ਸਟੇਜ ਤੇ ਚੱਲ ਰਹੀ ਹੈ ਇਨਵੈਸਟੀਗੇਸ਼ਨ ਉਹਨੂੰ ਅਸੀਂ ਇੱਕ ਇੱਕ ਨੂੰ ਬਰੀਕੀ ਨਾਲ ਲੈ ਕੇ ਔਰ ਲਾਸਟ ਐਂਡ ਤੱਕ ਹਰੇਕ ਜਿਹੜਾ ਵੀ ਇਹਨਾਂ ਨਾਲ ਕਨੈਕਟਡ ਕੋਈ ਚੀਜ਼ ਹੈ ਉਹਨੂੰ ਅਸੀਂ ਔਨ ਰਿਕਾਰਡ ਲਿਆ ਕੇ ਜਿਹੜੇ ਵੀ ਵਾਜਬ ਕਾਰਵਾਈ ਉਹਦੇ ਖਿਲਾਫ ਕੀਤੀ ਜਾਏਗੀ। ਮੈਂ ਇਸ ਕਰਕੇ ਸਵਾਲ ਕੀਤਾ ਸੀ ਕਿ ਤੁਸੀਂ ਨਗਰ ਦੇ ਤਨਾਮ ਤੁਹਾਡੀਆਂ ਲਗਾਤਾਰ ਰਿਪੋਰਟਿੰਗ ਚੱਲਦੀ ਨੇ। ਬਟ ਇਹ ਜਿਹੜਾ ਪੈਸਾ ਹਵਾਲੇ ਨਾਲ ਹੀ ਭੇਜਦੇ ਨੇ ਤੇ ਜੇਕਰ ਹਵਾਲੇ ਵਾਲਿਆਂ ਦੇ ਖਿਲਾਫ ਵੀ ਸਖਤ ਕਰ ਰਹੀ ਹੋ ਜੀ ਹਨਾ ਤੇ ਇਹਨਾਂ ਕੋਲ ਕੋਈ ਜ਼ਰੀਆ ਨਾ ਰਵੇ ਜਿਹੜਾ ਇਹ ਚੇਨ ਜਿਹੜੀ ਟੁੱਟ ਜੇ ਇਸ ਪਾਸੇ ਵੀ ਪੁਲਿਸ ਦਾ ਕੰਮ ਕਰ ਲੈ। ਨਹੀਂ ਬਿਲਕੁਲ ਤੁਹਾਨੂੰ ਪਤਾ ਹੈ ਆਪਾਂ ਪਹਿਲਾਂ ਵੀ ਲੁਧਿਆਣੇ ਤੋਂ ਇੱਕ ਜਿਹੜਾ ਬੰਦਾ ਆਪਣੀ ਕੰਪਨੀ ਬਣਾ ਕੇ ਕੰਮ ਕਰ ਰਹੀ ਸੀ ਉਹ ਵੀ ਫੜਿਆ ਪਿੱਛੇ ਜੇ ਹੋਰ ਵੀ ਬੰਦੇ ਫੜੇ ਗਏ ਆ ਅਸੀਂ ਸਾਰਾ ਐਂਗਲ ਇੱਥੇ ਸਾਡਾ ਸਪੈਸ਼ਲ ਵਰਕ ਕਰੀਦਾ ਔਰ ਮਨੀ ਟ੍ਰੇਲ ਨੂੰ ਹਮੇਸ਼ਾ ਹੀ ਇੰਪੋਰਟੈਂਸ ਦਿੰਨੇ ਆ ਚਾਹੇ ਉਹ ਬੈਂਕ ਖਾਤੇ ਨੇ ਚਾਹੇ ਉਹ ਪ੍ਰੋਪਰਟੀਆਂ ਨੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਇਨਵੈਸਟੀਗੇਸ਼ਨ ਦੇ ਵਿੱਚ ਉਹਨੂੰ ਕਾਫੀ ਫੋਕਸ ਰੱਖੀਦਾ ਔਰ ਮੈਂ ਇਹੀ ਸਮਝਦਾ ਕਿ ਜਿਹੜੀ ਅਸੀਂ ਫਾਰਵਰਡ ਬੈਕਵਰਡ ਲਿੰਕੇਜਸ ਨੂੰ ਇੰਨਾ ਧਿਆਨ ਨਾਲ ਫੋਕਸ ਕਰਕੇ ਉੱਤੇ ਕੰਮ ਕਰਦੇ ਆ ਉਹਦਾ ਹੀ ਨਤੀਜਾ ਕਿ ਹੋਰ ਰਿਕਵਰੀਜ਼ ਹੁੰਦੀਆਂ ਰਹਿੰਦੀਆਂ ਤੁਸੀਂ ਕਿਹਾ ਇੱਕ ਜਿਹੜਾ ਪੜਿਆ ਗਿਆ ਇਟਲੀ ਧੋਰਾ ਸੀ ਕਿਦੋਂ ਆਇਆ ਸੀ ਇਟਲੀ ਤੋਂ ਉਹਦੇ ਬਾਰੇ ਕੀ ਇਹਦਾ ਮੈਂ ਦੇਖਣਾ ਪਏਗਾ ਮੈਨੂੰ ਹੁਣ ਇੱਕਦਮ ਤਾਂ ਯਾਦ ਨਹੀਂ ਜੀ ਪਰ ਇਹ ਇਟਲੀ ਤੋਂ ਆਇਆ ਔਰ ਇਹਦੇ ਖਿਲਾਫ ਇਹਦਾ ਪਹਿਲਾ ਮੁਕੱਦਮਾ ਸੀ 14 1 2024 ਦਾ ਲੋਪੋਕੇ ਥਾਣੇ ਦਾ 5 ਕਿਲੋ ਹਿਰੋਇਨ ਦੇ ਵਿੱਚ ਇਹ ਗ੍ਰਿਫਤਾਰ ਹੋਇਆ ਸੀ ਜਮਾਨਤ ਕਰਕੇ ਚਲਾ ਗਿਆ ਸੀ ਸਰਬਾਰ ਨਹੀਂ ਬਾਹਰ ਨਹੀਂ ਗਿਆ ਉਸ ਉੱਥੇ ਹੀ ਹੈ ਤਾਂ ਹੀ ਮੈਂ ਤੁਹਾਨੂੰ ਕਹਿੰਦਾ ਸਕਰੀਬਨ ਸਾਲ ਤੋਂ ਐਕਟਿਵ ਨਹੀਂ ਪੋਸਿਬਿਲਟੀ ਹੈ ਕਿ ਫਿਰ ਇਹਦੇ ਨਾਲ ਜਿਸ ਤਰ੍ਹਾਂ ਅੱਗੇ ਤੁਸੀਂ ਅਮਰੀਕਾ ਦੇ ਵਿੱਚੋਂ ਵੀ ਇਹ ਚੁੱਕ ਲੈ ਕਰ ਸਕਦਾ ਇਹਨਾਂ ਦੇ ਇੱਕ ਬਣੇ ਹੋਣ ਦੇਖੋ ਮੈਂ ਇਹ ਸਮਝਦਾ ਕਿ ਬਾਹਰ ਬੈਠੇ ਜਿਹੜੇ ਸਾਡੇ ਕੁਝ ਲੋਕ ਨੇ ਸਾਰੇ ਤਾਂ ਨਹੀਂ ਮਤਲਬ ਜਿਹੜੇ ਬੈਡ ਐਲੀਮੈਂਟ ਸਰ ਜਗਾ ਹੁੰਦੇ ਹਰ ਇੱਕ ਸੈਕਸ਼ਨ ਆਫ ਸੋਸਾਇਟੀ ਚ ਉਹ ਡੈਫੀਨਿਟਲੀ ਜਲਦੀ ਪੈਸਾ ਕਮਾਉਣ ਦੇ ਚੱਕਰ ਚ ਇੱਕ ਆਪਣੇ ਆਪ ਨੂੰ ਸੋਚਦੇ ਵੀ ਪਤਾ ਨਹੀਂ ਅਸੀਂ ਬਾਹਰ ਬੈਠੇ ਸੇਫ ਆ ਤੇ ਉਹ ਬਾਹਰ ਫਿਰ ਕਰਾਸ ਦੀ ਬਾਰਡਰ ਪਹਿਲਾਂ ਲਿੰਕ ਬਣਾ ਲੈਂਦੇ ਫਿਰ ਇੰਡੀਆ ਦੇ ਬੰਦਿਆਂ ਨੂੰ ਇਹਨਾਂ ਦੇ ਭੋਲੇ-ਪਾਲੇ ਲੋਕਾਂ ਨੂੰ ਲਾਲਚ ਦੇ ਕੇ ਘੁਬਰਾ ਕਰਕੇ ਇਸ ਗੋਰਖ ਧੰਦੇ ਚ ਉਹ ਸ਼ਾਮਲ ਕਰਦੇ ਨੇ ਜਿੰਨਾ ਕਿ ਇੱਕ ਦਲਦਲ ਵਾਂਗੂ ਨੌਜਵਾਨ ਸਾਡੇ ਫਸਦੇ ਜਾ ਰਹੇ ਨੇ ਮੈਂ ਵਾਰ-ਵਾਰ ਤੁਹਾਡੇ ਰਾਹੀਂ ਵੀ ਅਪੀਲ ਕਰਦਾ ਕਿ ਇਹ ਤੁਹਾਨੂੰ ਜਿਹੜਾ ਲਾਲਚ ਦੇ ਕੇ ਫਸਾ ਲੈਂਦੇ ਨੇ ਮੁੜ ਕੇ ਸਾਰੀ ਉਮਰ ਬੱਚਿਆਂ ਦੀ ਖਰਾਬ ਹੋ ਜਾਂਦੀ ਹੈ ਯਾਰੀ ਸਮਾਜ ਨੂੰ ਸਾਨੂੰ ਲੋੜ ਹੈ ਕਿ ਅਸੀਂ ਆਪਣੀ ਨਵੀਂ ਪੀੜ੍ਹੀ ਨੂੰ ਇਸ ਬਾਰੇ ਟਾਈਮ ਟੂ ਟਾਈਮ ਕਾਉਂਸਲ ਕਰਦੇ ਰਹੀਏ ਜਾਗਰਿਤ ਕਰਦੇ ਰਹੀਏ ਬੁੱਲ੍ਹ ਸਾਹਿਬ ਜੀ ਇਹ ਵੀ ਬੜੀ ਖੇਪ ਇਹਨਾਂ ਨੇ ਕਿਹਾ ਉਹ ਵੀ ਚੱਲ ਰਿਆ ਜੀ ਉਹ ਮੈਂ ਤੁਹਾਨੂੰ ਤਾਂ ਹੀ ਨਹੀਂ ਦੱਸਿਆ ਬਿਕੋਜ਼ ਉਹਨਾਂ ਫਿਰ ਲੋਕ ਅਲਰਟ ਹੋ ਜਾਂਦੇ ਜੀ ਮੈਂ ਪਹਿਲਾਂ ਹੀ ਬੇਨਤੀ ਕੀਤੀ ਹੈ ਕਿ ਅਸੀਂ ਕਾਫੀ ਇਹਦੇ ਤੇ ਫਾਈਨਲ ਸਟੇजेस ਦੇ ਉੱਤੇ ਇਨਵੈਸਟੀਗੇਸ਼ਨ ਦੇ ਵਿੱਚ ਅਗਲੇ ਲਿੰਕੇਜਸ ਦੇ ਉੱਤੇ ਕੰਮ ਕਰ ਰਹੇ ਹਾਂ ਪ੍ਰਾਣਾ ਹੈਗਾ ਜੀ ਐਫਆਈਆਰ ਨੰਬਰ 9141 2024 ਦਾ ਜਿਹੜੇ ਮੋਬਾਈਲ ਫੋਨ ਸਰਵਿਸ ਲੈਣੇ ਇਨਾਂ ਕੋਲ ਉਹਨਾਂ ਤੋਂ ਕੋਈ ਕੰਟੈਕਟ ਮਿਲੇ ਉਹ ਚੱਲ ਰਿਹਾ ਜੀ ਉਹ ਸਾਰਾ ਕਰਾਸ ਬਾਰਡਰ ਵੀ ਕਰ ਰਹੇ ਸੀ ਕਿ ਹਾਂਜੀ ਅੰਮ੍ਰਿਤਸਰ ਤੋਂ ਬਾਰਡਰ ਲੀਕ ਕਰਦੇ ਅੰਮ੍ਰਿਤਸਰ ਵਾਲਾ ਅੰਮ੍ਰਿਤਸਰ 5 ਕਿਲੋ ਦੇ ਵਿੱਚ ਸਾਰੇ ਬੇਲਆਊਡ ਮਤਲਬ ਹੋਣਾ ਲੱਗਦਾ ਨਹੀਂ ਕਿ ਛੇਤੀ ਬੇਲਆਊਡ ਹੋ ਗਿਆ ਸੀ ਇਹ 5 ਕਿਲੋ ਆਪਾਂ ਚੈੱਕ ਕਰ ਲਾਂਗੇ ਜੀ ਉਹਦਾ ਪਤਾ ਨਹੀਂ ਹੁਣ ਇਹਦਾ ਫੜਿਆ ਹੀ ਗਿਆ